ਵਧੀਆ ਗੱਲ ਆ, ਕੋਈ ਉਹ ਨਹੀਂ ਹੈਗਾ, ਰੋਸ ਨਹੀਂ ਹੈਗਾ, ਪਰ ਇਹਨਾਂ ਨੇ ਇੱਥੇ ਪੁਲਿਸ ਲਾਉਣਾ ਚਾਹੀਦਾ। ਜੇ ਤੁਹਾਨੂੰ ਪਤਾ ਇੱਥੇ ਡੂੰਘਾ ਹੈਗਾ ਤੇ ਪੁਲਿਸ ਲਾਉਣਾ ਚਾਹੀਦਾ। ਕੋਈ ਬੱਚਾ, ਕੋਈ ਬੰਦਾ ਨਹਾ ਨਹੀਂ ਸਕਦਾ।
पुलिस भी नहीं आया है, पुलिस भी नहीं आया।
ਠੀਕ ਹੈ ਨਾ? ਇਹਨਾਂ ਨੇ ਬਿਲਕੁਲ ਯਾਨੀ ਕਿ ਜੋ ਵੀ ਹੁੰਦਾ ਵਾ, ਬੇਕਦਰੀ ਕੀਤਾ ਵਾ ਹਰ ਚੀਜ਼ ਦਾ। ਬੱਚੇ ਡੁੱਬ ਗਏ ਮੇਰੇ, ਦੋ ਬੱਚੇ।
ਕਿੰਨੀ ਏਜ ਸੀ ਬੱਚਿਆਂ ਦੀ?
ਬੱਚੇ ਦਾ ਇਹ ਸੀਗਾ ਜੀ
10-12 ਸਾਲ ਦੇ ਨੇ ਜੀ, 10-12 ਸਾਲ ਦੇ ਨੇ।
ਅੱਛਾ।
ਮੇਰੇ ਮੁੰਡੇ ਦਾ ਮੁੰਡਾ ਜੀ।
ਤੁਹਾਡਾ ਬੇਟਾ, ਤੁਹਾਡਾ ਪੋਤਾ ਹੈ? ਕੀ ਡੁੱਬਿਆ ਕਿਸ ਤਰ੍ਹਾਂ? ਇੱਥੇ ਕੋਈ ਸੁਰੱਖਿਆ ਦੇ ਇੰਤਜ਼ਾਮ ਨਹੀਂ ਸੀ?
ਕੁਛ ਨਹੀਂ, ਕੁਛ ਨਹੀਂ।
भाई, सारा प्रोग्राम चल रहा है, कोई बंद नहीं।
क्या हो गया यहाँ पे?
बच्चे जी अंदर चल पानी में डूब गए हैं और यहाँ कोई देखने वाला नहीं है। इन्होंने इतना बड़ा प्रोग्राम कर रखा है मगर कोई देखने वाला नहीं है। अभी भी आप चल के देख लो, वहाँ कोई भी अंदर ना कोई गोता मार रहा है ना कुछ कर रहा है, कोई नहीं देख रहा है।
कितने बच्चे थे जी?
दो बच्चे थे जी।
कितने साल के?
ज़्यादा नहीं, 13-14 साल के बच्चे हैं।
अच्छा, कब से पानी में गए हुए हैं?
वो बहुत देर हो गई है, 1 घंटा करीब हो गया, कोई नहीं आया जी।
घंटा हो गया, अभी तक कोई इंक्वायरी नहीं हुई। सर, इसका लंगर लगाने क्या फायदा हुआ? आप लोग सबके दुआ लिए ना, किसी का सेवा करना चाहिए ना।
जी, बच्चों को जब इन्होंने डूंगा किया है तो इनको जुगाड़ करना चाहिए इन चीज़ का।
कोई सरिया नहीं लगा, कोई वहाँ इंक्वायरी कुछ नहीं हुई। लंगर लगाया, जानलेवा बीमारी कर दिया कि नहीं, जिसके घर की सारी अमानत चली गई। हम लोग किसी ने अभी तक कुछ नहीं किए हैं, कुछ भी नहीं किया है।
पुलिस वाला या कोई और
कोई भी नहीं आया, कोई भी नहीं आया है अभी तक, ना कोई पुलिस वाला, ना कोई मीडिया वाला, ना कोई भी नहीं है। खबर तक नहीं घर पहुंची है हमारे। हम लोग दूसरे दूसरे से सुन के अभी आए हैं।
कितने टाइम से मतलब कि पानी के अंदर गए हुए?
2 घंटा हो गया, 2 घंटे से अभी तक कोई नहीं सेवा यहाँ किया, कोई ने कुछ नहीं किया। क्या फायदा हुआ दुनिया पब्लिक को बुला के?
नहीं, कितनी उम्र है बच्चों की?
बच्चों को 12 साल उम्र है।
ਇਹਨਾਂ ਨੇ ਸਾਨੂੰ ਜੀ, ਇਹ ਕਿਸੇ ਮੋਹਤਬਰ ਬੰਦੇ ਨੇ ਸਾਨੂੰ ਫੋਨ ਕੀਤਾ। ਅਸੀਂ ਸਤਲੁਜ ਦਰਿਆ ਤੋਂ ਗੋਤਾਖੋਰ ਹੈਗੇ ਆ, ਸਾਡੀ ਟੀਮ ਸਾਰੀ ਹੈਗੀ ਆ, ਸਾਡੇ ਪ੍ਰਧਾਨ ਜੀ ਖੜੇ ਆ। ਤੇ ਪ੍ਰਧਾਨ ਉਹਨਾਂ ਨੂੰ ਫੋਨ ਆਇਆ ਤੇ ਇਹਨਾਂ ਨੇ ਗੱਲ ਕੀਤੀ ਕਿ ਦੋ ਬੱਚੇ ਡੁੱਬ ਗਏ ਆ। ਤੇ ਵੀ ਆਪਾਂ ਜਾਣਾ। ਤੇ ਅਸੀਂ ਸਾਰੇ ਆਪਣੀ ਟੀਮ ਇਕੱਠੀ ਕਰਕੇ ਤੇ ਅਸੀਂ ਜਿੱਦਾਂ ਆ ਕੇ ਵੀ ਬੱਚਿਆਂ ਦੀ ਦੋ ਡੈੱਡ ਬੋਡੀਆਂ ਕੱਢ ਦਿੱਤੀਆਂ ਵਾ, ਪਰਿਵਾਰ ਦੇ ਹਵਾਲੇ ਅਸੀਂ ਕਰ ਦਿੱਤੀਆਂ ਜੀ ਕੱਢ ਕੇ।
ਅੱਛਾ, ਤੁਹਾਨੂੰ ਕਦੋਂ ਫੋਨ ਆਉਂਦਾ? ਕਿੰਨਾ ਕੁ ਟਾਈਮ ਹੋ ਗਿਆ ਸੀ ਬੱਚਿਆਂ ਦੇ, ਮਤਲਬ ਕਿ ਕਿਸ ਤਰ੍ਹਾਂ ਸਾਹ ਸੂਹ ਹੈਗੇ ਸੀ ਜਾਂ ਬਿਲਕੁਲ?
ਸਾਹ ਸੂਹ ਤਾਂ ਭਾਜੀ ਨਹੀਂ ਹੈਗੇ ਸੀ, ਜਿੱਦਾਂ ਵੀ ਸਾਨੂੰ ਸਰਚ ਕੀਤਾ ਸੀ, ਸਰਚ ਕਰਕੇ ਦੇ ਦਿੱਤਾ ਵਾ।
ਅੱਛਾ ਜੀ, ਅੱਜ ਜਿਹੜਾ ਇੱਥੇ ਵਾਕਿਆ ਹੋਇਆ, ਇੱਕ ਪਾਸੇ ਬਾਬਾ ਜੀ ਵੱਲੋਂ ਪਾਠ ਵੀ ਰੱਖਿਆ ਗਿਆ ਸੀ, ਇੱਥੇ ਲੋਕ ਵੀ ਮੌਜੂਦ ਸੀ, ਉਹਦੇ ਬਾਵਜੂਦ ਇੱਥੇ ਐਡਾ ਵੱਡਾ ਹਾਦਸਾ ਹੋ ਜਾਣਾ ਕਿਤੇ ਨਾ ਕਿਤੇ।
ਦੇਖੋ, ਇਹ ਇਉਂ ਆ, ਬਾਬਾ ਜੀ ਦੇ ਸੇਵਾਦਾਰ ਉੱਥੇ ਸੀਗੇ, ਉਹਨਾਂ ਨੂੰ ਉੱਥੋਂ ਬੰਦਿਆਂ ਨੂੰ ਕੱਢਿਆ।
ਉਹਨਾਂ ਨੂੰ ਮੁੰਡਿਆਂ ਨੂੰ ਕੱਢਿਆ। ਮੁੰਡਿਆਂ ਦੀ ਦਾਦੀ ਸੀਗੀ ਉਹ ਮੁੰਡੇ ਦੀ ਇੱਕ ਦੀ, ਉਹਨੂੰ ਘਰੇ ਵੀ ਛੱਡ ਕੇ ਆਈ ਆ, ਉਹ ਦੁਬਾਰਾ ਫੇਰ ਘਰੋਂ ਆ ਗਿਆ।
ਅੱਛਾ।
ਮਤਲਬ ਇਹ ਨਹੀਂ ਹੈਗਾ। ਫਿਰ ਜਦੋਂ ਪਤਾ ਲੱਗਦਾ ਵੀ ਆਹ ਗੱਲ ਹੋ ਗਈ, ਉਸੇ ਟਾਈਮ ਮੁੰਡੇ ਵਿੱਚ ਵੜ ਗਏ ਨੇ, ਲੇਕਿਨ ਮੁੰਡਿਆਂ ਨੂੰ ਲੱਭੇ ਨਹੀਂ।
ਅੱਛਾ ਜੀ।
ਹਾਂ, ਪਰ ਲੇਕਿਨ ਪਹਿਲਾਂ ਇੱਥੋਂ ਰੋਕੇ ਨੇ।
ਬਾਬਾ ਜੀ, ਕਿਤੇ ਨਾ ਕਿਤੇ ਲੋਕ ਤੁਸੀਂ ਦੇਖਿਆ ਇੱਥੇ ਕੁਝ ਕੁ ਵਿਅਕਤੀ ਜਿਹੜੇ ਕਿ ਵਿਰੋਧ ਕਰ ਰਹੇ ਵੀ ਇਹ ਕਹਿੰਦੇ ਵੀ ਤੁਹਾਡੇ ਸੇਵਾਦਾਰਾਂ ਨੇ ਨਹੀਂ ਕੱਢਿਆ, ਵੀ ਅਸੀਂ ਕੱਢਿਆ ਵਾ।
ਨਹੀਂ।
ਉਹ ਚੀਜ਼ ਦੇ ਬਾਰੇ ਸਪਸ਼ਟੀਕਰਨ ਕਰਿਓ।
ਨਹੀਂ, ਗੋਤਾਖੋਰ ਵੀ ਆਪ ਬੁਲਾਏ ਨੇ, ਗੋਤਾਖੋਰ ਵੀ ਆਪ ਬੁਲਾਏ ਨੇ, ਕੋਈ ਉਹ ਨਹੀਂ ਕੀਤਾ ਹੈਗਾ। ਪਰ ਲੇਕਿਨ ਪਹਿਲਾਂ ਆਪਣੇ ਪੱਧਰ ਤੇ ਵੀ ਸੇਵਾਦਾਰਾਂ ਨੇ ਵਿੱਚ ਕਿਸ਼ਤੀ ਵਾੜ ਕੇ ਦੇਖਿਆ ਹੈਗਾ, ਪਰ ਉਹਨਾਂ ਦੇ ਪੱਲੇ ਨਹੀਂ ਪਿਆ, ਉਹ ਗਾਹਾਂ ਤੱਕ ਗਏ ਨੇ, ਲੇਕਿਨ ਇਹ ਤਾਂ ਇੱਥੇ ਕੋਲ ਹੀ ਸੀ।
ਜੀ ਬਾਬਾ ਜੀ, ਕਿਤੇ ਨਾ ਕਿਤੇ ਡੂੰਘਾਈ ਬਹੁਤ ਜ਼ਿਆਦੀ ਆ ਹਨਾ, ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਨਹਾਣਗੇ ਵੀ, ਪਰ ਉਹਨਾਂ ਦੇ ਬੱਚਿਆਂ ਨੂੰ, ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਤਾ ਕੀ ਆ, ਆਪਾਂ ਇੱਥੇ ਜਿਹੜਾ ਅੱਜ ਦਾ ਪ੍ਰੋਗਰਾਮ ਸੀ ਨਾ, ਅੱਜ ਇੱਥੇ ਕੋਈ ਨਹਾਉਣ ਦਾ ਕਿਸੇ ਕਿਸਮ ਦਾ ਕੋਈ ਬੋਰਡ ਨਹੀਂ ਲਾਇਆ, ਕੋਈ ਕਿਸੇ ਨੂੰ ਕਿਹਾ ਨਹੀਂ। ਇਹ ਤਾਂ ਬੱਚੇ ਸੀਗੇ, ਇਹ ਬੱਚਿਆਂ ਕਰਕੇ ਬੱਚਿਆਂ ਨੇ ਇੱਧਰ ਆ ਕੇ ਆਪ ਆ ਕੇ ਨਹਾਉਣ ਲੱਗ ਗਏ, ਫਿਰ ਇਹਨੂੰ ਬੱਚਿਆਂ ਨੂੰ ਬਾਹਰ ਵੀ ਕੱਢਿਆ। ਬੱਚਿਆਂ ਦੀ ਦਾਦੀ ਵੀ ਛੱਡ ਕੇ ਆਈ ਆ ਉਹਨੂੰ ਆਪਦਾ ਘਰੇ। ਇਹ ਨਹੀਂ ਗੱਲ ਹੈਗਾ ਵੀ ਨਹੀਂ ਉਹ, ਪਰ ਪਤਾ ਨਹੀਂ ਜਾਂ ਕਿਵੇਂ ਵੀ ਕੋਈ ਪਰਮਾਤਮਾ ਕੰਨੀ ਇਹੋ ਜਿਹਾ ਭਾਣਾ ਵਾਪਰਨਾ ਸੀ ਵੀ ਉਹ ਦੁਬਾਰਾ ਫਿਰ ਇੱਥੇ ਆ ਗਿਆ।
ਜੀ ਬਾਬਾ ਜੀ, ਨਹੀਂ ਦਰਿਆ ਦੀ ਸਫਾਈ ਹੋਈ ਆ, ਅਕਸਰ ਲੋਕ ਨਹਾਉਣ ਆਣਗੇ, ਬੱਚੇ ਵੀ ਨਹਾਉਣ ਆਣਗੇ, ਪਰ ਉਹਨਾਂ ਦੇ ਮਾਪੇ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਜੇ ਤਾਂ ਦੇਖੋ ਪਤਾ ਕੀ ਆ, ਹਜੇ ਇੱਥੇ ਕੋਈ ਨਾ ਨਹਾਉਣ ਆਵੇ। ਕਾਰਨ ਕੀ ਆ, ਹਜੇ ਤਾਂ ਸੇਵਾ ਚੱਲਦੀ ਆ।
ਜੀ ਜੀ
ਅੱਜ ਤਾਂ ਸਿਰਫ ਇੱਕ ਇੱਥੇ ਤੱਕ ਪਾਣੀ ਸਾਫ਼ ਹੋਣ ਕਰਕੇ ਸ਼ੁਕਰਾਨੇ ਵਜੋਂ ਇੱਥੇ ਪਾਠ ਰੱਖਿਆ ਸੀ। ਇੱਥੇ ਕੋਈ ਇਸ਼ਨਾਨ ਦਾ ਪ੍ਰੋਗਰਾਮ ਨਹੀਂ ਸੀਗਾ, ਨਾ ਕੋਈ ਬੋਰਡ ਲਾਇਆ, ਤੁਸੀਂ ਦੇਖ ਵੀ ਸਕਦੇ ਹੋ। ਜਿੱਦਣੇ ਭੂਖੜੀ ਖੁਰਦ ਕੰਮ ਰੱਖਿਆ, ਉਦਣੇ ਅਸੀਂ ਬਕਾਇਦਾ ਉੱਥੇ ਬੋਰਡ ਲਾਏ ਹੋਏ ਸੀ ਵੀ ਇੱਥੇ ਇਸ਼ਨਾਨ ਕਰਨਾ ਜਾਂ ਕੁਝ ਵੀ ਆ। ਲੇਕਿਨ ਅੱਜ ਦਾ ਇੱਥੇ ਕੋਈ ਇਹੋ ਜਿਹਾ ਪ੍ਰੋਗਰਾਮ ਨਹੀਂ ਸੀ। ਮੂਹਰੇ ਸੋਟੀਆਂ ਲਾਈਆਂ ਨੇ ਵੀ ਕੋਈ ਵਿੱਚ ਨਾ ਵੜੇ, ਪਰ ਲੇਕਿਨ ਉਹ ਬੱਚੇ ਸੀ, ਬੱਚਿਆਂ ਨੇ ਪਤਾ ਨਹੀਂ ਕਿਉਂ ਇਹੋ ਦੁਬਾਰਾ ਗਲਤੀ ਕੀਤੀ, ਕਿਉਂ ਉਹ ਆਏ ਜਾਂ ਕਿਵੇਂ ਉਹਨਾਂ ਦੀ ਹੋਈ ਹੋਈ ਸੀਗੀ।
ਆਉਣ ਵਾਲੇ ਟਾਈਮ ਦੇ ਵਿੱਚ ਲੋਕ ਇਸ਼ਨਾਨ ਵੀ ਕਰਨਗੇ?
ਨਹੀਂ, ਹਜੇ ਇੱਥੇ ਕੋਈ ਇਹੋ ਜਿਹਾ ਕੰਮ ਨਹੀਂ ਕੋਈ।
ਟਾਈਮ ਦੀ ਗੱਲ ਕਰਦੇ ਹਾਂ, ਇਸ਼ਨਾਨ ਕਰਨਗੇ, ਪਰ ਉਹਦੇ ਵਿੱਚ ਕੋਈ ਸਿਸਟਮ ਕੀਤਾ ਜਾਊਗਾ ਵੀ ਇੱਥੇ ਡੂੰਘਾਈ ਨਾ ਹੋਵੇ?
ਹਜੇ ਜਦੋਂ ਦੇਖੋ, ਜਦੋਂ ਇਹਨੂੰ ਅਸੀਂ ਕਰਾਂਗੇ ਨਾ ਕਲੀਅਰ, ਉਦੋਂ ਅਸੀਂ ਇੱਥੇ ਰੇਤਾ ਹੋਰ ਪਾਵਾਂਗੇ।
ਜੀ।
ਇਹ 'ਚ ਰੇਤਾ ਪਾ ਕੇ ਇਹਦਾ ਪਾਣੀ ਦਾ ਪੱਧਰ ਡੂੰਘਾ ਘੱਟ ਰੱਖਾਂਗੇ।
ਜੀ।
ਹਾਂਜੀ ਸਰ, ਇੱਥੇ ਜੇਲ੍ਹ ਦੇ ਕੋਲ ਪਹੁੰਚੇ ਹੋ ਤੇ ਕੀ ਹੋ ਗਿਆ?
ਸਾਨੂੰ ਤਾਂ ਹੁਣੇ ਥੋੜੀ ਦੇਰ ਪਹਿਲਾਂ ਪਤਾ ਲੱਗਿਆ ਸੀਗਾ ਵੀ ਆ ਦੋ ਬੱਚੇ ਜਿਹੜੇ ਇੱਥੇ ਨਹਾ ਰਹੇ ਸੀਗੇ ਤੇ ਉਹਨਾਂ ਦੇ ਡੁੱਬ ਗਏ ਨੇ ਇਹਦੇ ਵਿੱਚ, ਜਿੱਥੇ ਬਾਬਾ ਜੀ ਸਮਾਗਮ ਕਰਾ ਰਹੇ ਆ, ਇੱਥੇ ਬਾਲਾ ਜੀ ਦੀ ਪੁਲੀ ਦੇ ਕੋਲੇ।
ਅੱਛਾ। ਠੀਕ ਹੈ।
ਤੇ ਅਸੀਂ ਹੁਣੇ ਹੀ ਆਏ ਆ, ਬੋਡੀਆਂ ਜਿਹੜੀਆਂ ਸਿਵਲ ਹਸਪਤਾਲ ਭੇਜਤੀਆਂ ਨੇ ਉਹਨਾਂ ਨੂੰ ਦੋਨਾਂ ਬੱਚਿਆਂ ਨੂੰ, ਉੱਥੇ ਇਲਾਜ ਚੱਲ ਰਿਹਾ ਉਹਨਾਂ ਦਾ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇੱਥੇ ਗੁਰੂ ਰਾਮਦਾਸ ਨਗਰ, ਆਪਣਾ ਤਾਜਪੁਰ ਰੋਡ ਤੇ।
ਅੱਛਾ, ਕਿੰਨੀ ਕੁ ਉਮਰ ਹੈ ਬੱਚਿਆਂ ਦੀ?
ਇੱਕ ਦੀ 15 ਸਾਲ, ਦੂਜੇ ਦੀ ਮੈਂ ਥੋੜਾ ਪਤਾ ਕਰ ਰਿਹਾ।
ਅੱਛਾ ਜੀ।
ਹਾਂਜੀ।
ਠੀਕ ਹੈ, ਕੀ ਨਹਾਉਣ ਆਏ ਸੀਗੇ ਜੀ ਇੱਥੇ?
ਆ ਇੱਥੇ ਸਮਾਗਮ ਚ ਆਏ ਸੀ, ਕਿਤੇ ਅਨਫੋਰਚੂਨੇਟਲੀ ਪਾਣੀ 'ਚ ਵੜ ਗਏ। ਉਹਨਾਂ ਨੇ ਅਜੇ ਨਵਾਂ ਨਵਾਂ ਕੰਮ ਹੈ, ਅਜੇ ਨਹੀਂ ਪਤਾ ਵੀ ਕਿੰਨਾ ਕੁ ਡੂੰਘਾ ਹੈ।
ਅੱਛਾ।
ਬੱਚੇ ਨੇ ਨਹੀਂ ਸਮਝ ਹੈਗੀ।
ਠੀਕ ਹੈ ਜੀ।
ਉਹ ਕਿਤੇ ਥੋੜਾ ਅੱਗੇ ਚਲੇ ਗਏ ਤਾਂ ਘਟਨਾ ਵਾਪਰ ਗਈ। ਬਾਕੀ ਸਾਰੀ ਤਹਿਕੀਕਾਤ ਕਰਦੇ ਆ।